ਫਰਕ ਦੱਸਾਂਗੇ ਤੁਹਾਨੂੰ ਅੱਜ ਦੋਨੇ ਟਰੈਕਟਰਾਂ ਦੇ ਵਿੱਚ ਕੀ ਕੀ ਹੈ ਇਹਨਾਂ 'ਚ। ਵੀ ਗੇਅਰਾਂ ਦੇ ਵਿੱਚ ਵੀ ਕਾਫੀ ਫਰਕ ਹੈ ਇਹਨਾਂ ਦੇ ਵਿੱਚ, ਤੋਰੇ ਦੇ ਵਿੱਚ ਵੀ ਵਿੱਚ ਵੀ ਫਰਕ ਹੈਗਾ ਇਹਨਾਂ ਦੇ। ਇੱਕ ਹੈਗਾ ਜੀ ਪਚਾਨਵੇਂ ਸੌ ਟਰਬੋ ਵਾਲਾ, ਇੱਕ ਹੈਗਾ ਜੀ ਨੌਨ ਟਰਬੋ ਦੋ ਸੌ ਚੁਰੰਜਾ ਡੀ I। ਇੱਕ ਦਾ ਹਿੱਸਾ ਵੱਡਾ ਛੋਟਾ ਹੁੰਦਾ, ਇੱਕ ਦਾ ਹੁੰਦਾ ਨਹੀਂ। ਮੈਸੀ ਫਰਗਿਊਸਨ ਵਾਲਿਆਂ ਦੇ ਆਪਾਂ ਇਸ ਟਾਈਮ ਪਹੁੰਚੇ ਹੋਏ ਹਾਂ ਜੀ। ਤੁਹਾਨੂੰ ਆਪਾਂ ਟਰੈਕਟਰ ਪਚਾਨਵੇਂ ਸੌ ਟਰਬੋ ਵਾਲਾ ਤੇ ਦੋ ਸੌ ਚੁਰੰਜਾ ਨੌਨ ਟਰਬੋ ਤੇ ਟਰੈਕਟਰ ਦੇ ਵਿੱਚ ਤੁਹਾਨੂੰ ਫਰਕ ਦੱਸਾਂਗੇ। ਟਾਇਰਾਂ ਦੇ ਵਿੱਚ ਵੀ ਕਾਫੀ ਫਰਕ ਆ ਤੇ ਉੱਦਾਂ ਵੀ ਪਾਵਰ ਦੇ ਵਿੱਚ ਵੀ ਫਰਕ ਆ ਤੇ ਗੇਅਰਾਂ ਵਿੱਚ ਵੀ ਫਰਕ ਆ, ਟਾਇਰਾਂ 'ਚ ਵੀ ਫਰਕ ਆ, ਹਿੱਸੇ 'ਚ ਵੀ ਫਰਕ ਆ, ਲੈਫਟ ਕਪੈਸਿਟੀ ਦੇ ਵਿੱਚ ਵੀ ਫਰਕ ਆ। ਤੁਹਾਨੂੰ ਦੱਸਾਂਗੇ ਤੁਹਾਨੂੰ ਕੀ ਕੀ ਆ। ਆ ਜਾਓ, ਬਣੇ ਰਹੋ ਵੀਡੀਓ ਦੇ ਨਾਲ। ਤੁਹਾਨੂੰ ਆਪਾਂ ਇਸ ਟਾਈਮ ਆਪਾਂ ਜਗਰਾਉਂ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਸ਼ੇਰਪੁਰਾ ਚੌਂਕ, ਮੈਸੀ ਫਰਗਿਊਸਨ ਵਾਲਿਆਂ ਦੇ, ਖਾਲਸਾ ਟਰੈਕਟਰ ਵਾਲਿਆਂ ਦੇ ਪਹੁੰਚੇ ਹੋਏ ਹਾਂ ਇਸ ਟਾਈਮ ਆਪਾਂ। ਤੇ ਟਰੈਕਟਰ ਜਿਹੜੇ ਇਹਨਾਂ ਨੂੰ ਇੰਜਣ ਆਉਂਦੇ ਆ, ਜਿਹੜੇ ਇਹਨਾਂ ਟਰੈਕਟਰਾਂ ਨੂੰ ਸੈਮਸੰਗ ਕੰਪਨੀ ਦੇ ਆਉਂਦੇ ਆ, ਸੈਮਸੰਗ ਕੰਪਨੀ ਦੇ ਇੰਜਣ ਆਉਂਦੇ ਆ ਇਹਨਾਂ ਨੂੰ। ਮੈਸੀ ਨੂੰ ਜਿੰਨੇ ਵੀ ਟਰੈਕਟਰ ਆਉਂਦੇ ਆ ਮੈਸੀ ਦੇ, ਚਾਹੇ ਦੋ ਸੌ ਚੁਰੰਜਾ ਜਾਂ ਪਚਾਨਵੇਂ ਜਾਂ ਚਾਹੇ ਪਚਾਨਵੇਂ ਤਰੇਹਠ ਆ, ਇਹਨਾਂ ਨੂੰ ਸੈਮਸੰਗ ਦੇ ਹੀ ਆਉਂਦੇ ਆ। ਠੀਕ ਆ ਜੀ। ਪਹਿਲੀ ਇਹਦੀ ਲੁੱਕ ਸਟਾਰਟਿੰਗ ਦੇ ਵਿੱਚ ਗੱਲ ਕਰੀਏ ਆਪਾਂ ਤਾਂ ਦੋ ਸੌ ਚੁਰੰਜਾ ਡੀ I the mark four double ਦੀ ਫੋਰ ਬਾਈ ਫੋਰ ਦੇ ਵਿੱਚ ਆ, ਡੈਨਾ ਸਮਾਰਟ ਦੇ ਵਿੱਚ ਆ। ਇਹਦੀ ਜਿਹੜੀ ਟੈਂਕੀ ਆ ਥੱਲਿਓਂ ਸ਼ੁਰੂ ਹੁੰਦੀ ਆ ਤੇ ਪਚਾਨਵੇਂ ਸੌ ਦੀ ਜਮ੍ਹਾਂ ਸਿੱਧੀ ਆਉਂਦੀ ਆ, ਤੁਹਾਨੂੰ ਉਹਦੀ ਵੀ ਦਿਖਾਉਂਦੇ ਆ। ਟਰੈਕਟਰ ਮੈਸੀ ਦੇ ਜਿੰਨੇ ਵੀ ਆਉਂਦੇ ਆ, ਚਾਹੇ ਪਚਾਨਵੇਂ ਤਰੇਹਠ ਲੈ ਲਓ, ਚਾਹੇ ਪਚਾਨਵੇਂ ਸੌ ਲੈ ਲਓ, ਚਾਹੇ ਦੋ ਸੌ ਚੁਰੰਜਾ, ਚਾਹੇ ਦੋ ਸੌ ਇਕਤਾਲੀ, ਟਰੈਕਟਰ ਉਹ ਤਿੰਨ ਸਿਲੰਡਰ ਦੇ ਵਿੱਚ ਹੀ ਆਉਂਦੇ ਆ। ਜੇ ਇਹਦੀ ਫਰੰਟ ਲੁੱਕ ਦੀ ਗੱਲ ਕਰੀਏ ਤਾਂ ਇਹਦਾ ਹਿੱਸਾ ਛੋਟਾ ਹੋ ਜਾਂਦਾ ਵਾ। ਛੋਟੇ ਦਾ ਮਤਲਬ ਇਹਦਾ ਟਾਇਰ ਘੁਮਾ ਲਓ, ਇਹਦਾ ਟਾਇਰ ਅੰਦਰ ਨੂੰ ਵੜ ਜਾਂਦਾ, ਹਿੱਸਾ ਇਹਦਾ ਛੋਟਾ ਹੋ ਜਾਂਦਾ। ਇਹ ਬੰਦ ਹਿੱਸੇ ਵਾਲਾ ਪਾਵਰ ਬ੍ਰੇਕਾਂ ਦੇ ਵਿੱਚ ਆ। ਇਹਦੀ ਜਿਹੜੀ ਪਾਵਰ ਸਟੀਅਰਿੰਗ ਰਾਡ ਆ ਇੱਦਾਂ ਦੀ ਸਿੱਧੀ ਥੱਲੇ ਜਾਂਦੀ ਆ। ਫੋਰ ਵੀਲ ਆ, ਸ਼ਾਫਟ ਜਮਾਂ ਥੱਲੇ ਚੈਂਬਰ ਦੇ ਥੱਲੇ ਪਾਸੇ ਆ ਜਾਂਦੀ ਆ, ਸਪੋਰਟ ਦਿੱਤੀ ਹੋਈ ਹੈ, ਯਾਨੀ ਕਿ ਵੀ ਇਹਨੂੰ ਫੋਰ ਵੀਲ ਦੀ ਜਿਹੜੀ ਰੋਡ ਆ, ਸ਼ਾਫਟ ਆ ਜਿਹੜੀ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਹਦੇ ਬ੍ਰੇਕ ਆ ਜਿਹੜੇ, ਕਲੱਚ ਪੈਡਲ ਜਿਹਦੀ ਲੁੱਕ ਦੇਖ ਸਕਦੇ ਹੋ ਤੁਸੀਂ ਕਿੱਦਾਂ ਦੀ ਆ। ਚੜ੍ਹਨਾ ਵਗੈਰਾ ਬਹੁਤ ਸੌਖਾ। ਗੇਅਰ ਇਹਦੇ ਵਿੱਚ ਲੋ ਹਾਈ ਤੇ medium, low high medium changer ਦੇ ਵਿੱਚ ਆ। ਇੱਥੋਂ ਹੀ ਗੇਅਰ ਵਿੱਚ ਇੱਕ ਇੱਕ ਹੋਰ ਵੀ ਇਹਦੇ ਵਿੱਚ, ਜੇ ਉਹ ਗੇਅਰ ਨਹੀਂ ਲੱਗਦਾ ਤਾਂ ਟਰੈਕਟਰ ਨੇ ਤੁਰਨਾ ਨਹੀਂ ਹੈ। ਇੱਦਾਂ ਇਹਦੀ ਲੁੱਕ ਸਟਾਰਟਿੰਗ ਦੇ ਵਿੱਚ ਮੀਟਰ ਦੀ।
ਬੈਟਰੀ ਵਾਲੀ, ਗਰਮ ਵਾਲੀ, ਪ੍ਰੈਸ਼ਰ ਵਾਲੀ, ਮੀਟਰ, ਤੇਲ ਤੇ ਗਰਮ। ਇੱਥੋਂ ਹੀ ਇਹਨੇ ਫਾਰਵਰਡ ਹੋ ਜਾਣਾ, ਇੱਥੋਂ ਹੀ ਇਹਨੇ ਰਿਵਰਸ ਹੋ ਜਾਣਾ। ਚਾਰ ਗੇਅਰ ਇੱਧਰ ਆ, ਚਾਰ ਹੀ ਗੇਅਰ ਇਹਦੇ ਬੈਕ ਕੰਮ ਕਰਦੇ ਆ, ਲੋ ਹਾਈ ਮੀਡੀਅਮ ਦੇ ਵਿੱਚ ਆ। P T O, live P T O, ground P T O ਵਗੈਰਾ ਕੀਆਂ। ਇੱਕ ਇਹ 'ਚ ਆਹ ਗੇਅਰ ਲੱਗਿਆ ਹੋਇਆ, ਜੇ ਆਪਾਂ ਇਹਨੂੰ ਨਿਊਟਰਲ ਕਰਤਾ ਤਾਂ ਇਹਦਾ ਟਰੈਕਟਰ ਨੇ ਤੁਰਨਾ ਨਹੀਂ ਹੈਗਾ। ਜੇ ਆਪਾਂ ਇਹਨੂੰ ਗਾਹਾਂ ਤੁਰ ਕੇ ਜੇ ਆਪਾਂ ਫੋਰ ਫੋਰ ਵੀਲ ਲਾ ਦਈਏ, ਜੇ ਇਹਨੂੰ ਇਹਨੂੰ ਆਪਾਂ ਗਾਹਾਂ ਕਰ ਲਈਏ ਤਾਂ ਮਗਰਲਾ ਹਿੱਸਾ ਖੜ੍ਹ ਜਾਣਾ, ਇਕੱਲਾ ਮੂਹਰਲਾ ਹਿੱਸਾ ਚੱਲੂਗਾ ਇਹਦੇ 'ਚ। ਇਹ ਬੈਨੀਫਿਟ ਆ ਇਹਦੇ ਵਿੱਚ। ਜੇ ਟਰਾਲੀ ਵਗੈਰਾ ਖੁੱਭੀ ਆ, ਮਗਲੇ ਟਾਇਰ ਲੈ ਕੇ ਖੁੱਭ ਗਏ ਇਹਦੇ, ਦਬ ਗਏ ਹੈ ਨਾ, ਜੇ ਆਹ ਟਾਇਰ ਦਬ ਗਏ ਟਰਾਲੀ ਦੇ ਧਰਤੀ ਦੇ ਵਿੱਚ ਖੁੱਭੇ ਹੋਏ ਟਰਾਲੀ ਨੂੰ ਲੈ ਕੇ, ਤਾਂ ਤੁਸੀਂ ਇਹਨੂੰ ਫੋਰ ਵੀਲ ਲਾ ਲਓ, ਆਹ ਗੇਅਰ ਨੂੰ ਗਾਹਾਂ ਕਰ ਲਓ, ਮਗਰਲਾ ਹਿੱਸਾ ਖੜ੍ਹ ਜਾਊਗਾ, ਇਕੱਲਾ ਫੋਰ ਵੀਲ ਡਰਾਈਵ ਚੱਲੂਗਾ। ਠੀਕ ਆ ਜੀ। ਨੌ ਪੰਜ ਵੀਹ ਦੀ ਇਹਨੂੰ ਫਰੰਟ ਟਾਇਰ, ਮਗਰਲੇ ਨੂੰ ਪੋਲੋ ਕੰਪਨੀ ਦੇ ਇਹਨੂੰ ਚੌਦਾਂ ਨੌ ਅਠਾਈ ਦੇ ਆ। ਠੀਕ ਆ ਜੀ। ਬਾਕੀ ਲੁੱਕ ਵਗੈਰਾ ਦੇਖ ਸਕਦੇ ਆ। ਟਰੈਕਟਰ ਕਾਪੀ ਦੇ ਉੱਤੇ ਦੋਨਾਂ ਦੀ ਪੰਜਾਹ ਐਚ ਪੀ ਆ ਇਹ। ਠੀਕ ਆ ਜੀ। ਪੰਜਾਹ ਐਚ ਪੀ ਦੇ ਵਿੱਚ ਅਮਰੌਨ ਦੀ ਬੈਟਰੀ ਆ, ਜਾਲੀ ਵਗੈਰਾ ਲੱਗੀ ਹੋਈ ਆ ਇਹਨੂੰ ਵੀ ਮਿੱਟੀ ਘੱਟਾ ਨਹੀਂ ਅੰਦਰ ਜਾਊਗਾ ਰੇਡੀਏਟਰ ਦੇ ਉੱਤੇ। ਬਾਕੀ ਇੱਦਾਂ ਲੁੱਕ ਆਉਣੀ ਇਹਦੀ ਦੋ ਸੌ ਚੁਰੰਜਾ ਦੀ ਤੇ ਪਚਾਨਵੇਂ ਸੌ ਨੂੰ ਐਮ ਆਰ ਐਫ ਦੇ ਟਾਇਰ ਨੌ ਪੰਜ ਚੌਵੀ ਦੇ, ਅਮਰੌਨ ਦੀ ਬੈਟਰੀ ਇਹਨੂੰ, ਇਹ ਵਾਈਟ ਵਾਲੀ ਆ, ਉਹਨੂੰ ਬਲੈਕ ਵਾਲੀ ਆ। ਠੀਕ ਆ ਜੀ। ਇਹਦੀ ਸ਼ਾਫਟ ਆ ਜਿਹੜੀ ਫੋਰ ਵੀਲ ਵਾਲੀ ਸਾਈਡ ਦੇ ਉੱਤੇ ਆ, ਇਹਨੂੰ ਪਾਵਰ ਸਟੀਅਰਿੰਗ ਦਾ ਰਾਡ ਆਹ ਵਾ ਤੇ ਇਹਨੂੰ ਥਰੜੀ ਦੂਜੇ ਲੋਟ ਵਾਲੀ ਆ, ਲੰਬੇ ਲੋਟ ਵਾਲੀ ਆ, ਇਹਨੂੰ ਤਾਹਾਂ ਵਾਲੀ ਆ, ਥੋੜ੍ਹੀ ਜਿਹੀ ਬੈਂਡ ਦਿੱਤੇ ਵਾਲੀ ਆ। ਇਹਦਾ ਹਿੱਸਾ ਵੱਡਾ ਛੋਟਾ ਨਹੀਂ ਹੋਣਾਗਾ, ਖੁੱਲ੍ਹੇ ਹਿੱਸੇ ਵਾਲਾ ਇਹ ਨਾਲੇ। ਠੀਕ ਆ ਜੀ। ਨੌ ਪੰਜ ਚੌਵੀ। ਠੀਕ ਆ ਜੀ। ਐਮ ਆਰ ਐਫ ਦੇ ਟਾਇਰ ਇਹਨੂੰ ਹੈਗੇ ਆ ਜੀ ਸੋਲਾਂ ਨੌ ਅਠਾਈ ਦੇ ਤੇ ਇਹਨੂੰ ਹੈਗੇ ਆ ਚੌਦਾਂ ਦੇ, ਇਹਨੂੰ ਹੈਗੇ ਆ ਸੋਲਾਂ ਨੌ ਅਠਾਈ ਦੇ। ਇਹ ਪਾਇਦਾਨ ਪੱਧਰ ਵਾਲਾ ਵਾ, ਇਹਦੇ ਪਾਇਦਾਨ ਨੀਵੇਂ ਆ, ਗੇਅਰ ਇੱਥੇ ਤਾਹਾਂ ਵਾ, ਇਹ ਗੇਅਰ ਤਾਹਾਂ ਵਾਲਾ, ਯਾਨੀ ਇਹਦਾ ਪਾਇਦਾਨ ਜਿਹੜਾ ਜਿਹੜੀ ਲੌਕ ਆ ਜਿਹੜੀ ਤਾਹਾਂ ਵਾ, ਪਾਇਦਾਨ ਨੀਵੇਂ ਆ, ਇਹਦੇ ਪਾਇਦਾਨ ਬਰਾਬਰ ਆ। ਠੀਕ ਆ ਜੀ। ਇਹਦੀ ਟੈਂਕੀ ਜਮਾਂ ਸਿੱਧੀ ਆ ਤੇਲ ਵਾਲੀ। ਇਹ ਵੀ ਪੰਜਾਹ ਐਚ ਪੀ ਦੇ ਵਿੱਚ ਆ, ਬਟ ਇਹਨੂੰ ਟਰਬੋ ਲੱਗਿਆ ਹੋਇਆ, ਤਿੰਨ ਸਿਲੰਡਰ ਦੇ ਵਿੱਚ ਆ, ਟਰਬੋ ਲੱਗਿਆ ਕਰਕੇ ਇਹ ਇਹ ਯਾਨੀ ਕਿ ਵੀ ਸੱਠ ਐਚ ਪੀ ਜਿੰਨਾ ਹੀ ਜ਼ੋਰ ਮਾਰ ਜਾਂਦੇ ਆ ਟਰੈਕਟਰ ਇਹ ਪਚਾਨਵੇਂ ਸੌ ਜਿਹੜੇ ਟਰਬੋ ਲੱਗੇ ਕਰਕੇ। ਟਰੈਕਟਰਾਂ ਦੇ ਵਿੱਚ ਜ਼ੋਰ ਬਹੁਤ ਜ਼ਿਆਦਾ ਆ, ਚੁਸਤ ਚਲਾਕੀ ਬਹੁਤ ਜ਼ਿਆਦਾ। ਇਹਦੇ ਗੇਅਰ ਤਿੰਨ ਆਉਂਦੇ ਆ, ਲੈਫਟ ਕਪੈਸਿਟੀ ਪੱਚੀ ਸੌ ਅਤੇ ਉਹਦੀ ਹੈਗੀ ਆ ਇੱਕੀ ਸੌ ਪੰਜਾਹ, ਦੋ ਸੌ ਚੁਰੰਜਾ ਦੀ ਸਾਢੇ ਇੱਕੀ ਸੌ, ਇਹਦੀ ਪੱਚੀ ਸੌ। ਗ੍ਰਾਮੇ ਮਸ਼ੀਨ ਪੂਰੀ ਵਧੀਆ ਚੱਕਦਾ, ਇਹਨੂੰ ਕੋਈ ਪ੍ਰੋਬਲਮ ਨਹੀਂ। ਅਤੇ ਟਰੈਕਟਰ ਦਾ ਚਲਾਵਾ ਮੈਸੀ ਦਾ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵਾ, ਤੇਲ ਦੀ ਖਪਤ ਵੀ ਇਹਨਾਂ ਦੀ ਘੱਟ ਆ, ਚਲਾਵਾ ਵੀ ਪੱਖੋਂ ਵੀ ਪੂਰੇ ਵਧੀਆ, ਇੱਕ ਇੱਕ ਨੰਬਰ ਨੇ ਇਹ।
ਟਰਬੋ ਵਗੈਰਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਆ। ਸੈਮਸੰਗ ਇੰਜਣ ਮੈਸੀ ਨੂੰ ਆਉਂਦਾ ਵਾ। ਬਾਕੀ ਇੱਥੋਂ ਲੁੱਕ ਇਹਦੀ। ਇੱਕ ਚੀਜ਼ ਹੋਰ ਆ, ਇਹਨਾਂ ਨੂੰ ਮੈਸੀ ਟਰੈਕਟਰ ਆ ਜਿਹੜਾ, ਚਾਹੇ ਵੱਡਾ ਚਾਹੇ ਛੋਟਾ, ਵੇਟ ਵਗੈਰਾ ਇਹਨਾਂ ਨੂੰ ਸਾਰਿਆਂ ਨੂੰ ਹੀ ਆਉਂਦੇ ਆ। ਜਿਹੜਾ ਮਰਜ਼ੀ ਲੈ ਲਿਓ, ਵੱਡਾ ਛੋਟਾ, ਵੇਟ ਹਰ ਇੱਕ ਦੇ ਨਾਲ ਮਿਲਣਗੇ, ਚਾਹੇ ਦੋ ਸੌ ਇਕਤਾਲੀ ਲੈ ਲਓ, ਚਾਹੇ ਬਵੰਜਾ ਲੈ ਲਓ, ਚਾਹੇ ਚੁਰੰਜਾ ਲੈ ਲਓ, ਚਾਹੇ ਦੋ ਛਿਆਲੀ ਲੈ ਲਓ, ਜਿਹੜਾ ਮਰਜ਼ੀ ਲੈ ਲਓ। ਇਹਦੀ ਇੱਕੀ ਸੌ ਪੰਜਾਹ ਲੈਫਟ ਕਪੈਸਿਟੀ ਆ, ਉਹਦੀ ਪੱਚੀ ਸੌ ਆ ਪਚਾਨਵੇਂ ਸੌ ਦੀ। ਇਹਦੇ ਵਿੱਚ ਡਬਲ ਪੀਟੀਓ ਚੱਲਦੀ ਆ, ਇੱਕ ਤਾਂ ਮੇਨ ਚੱਲਦੀ ਆ ਜਨਰੇਟਰ ਵਾਲੀ, ਮਸ਼ੀਨਾਂ ਵਾਲੀ, ਇੱਕ ਚੱਲਦੀ ਆ ਕੰਪਰੈਸਰ ਵਗੈਰਾ ਚਲਾਉਣ ਵਾਸਤੇ। ਇਹਦੇ ਅੰਦਰਲੇ ਪਾਸੇ ਆ ਹੁੱਕ ਦੇ ਨਾਲ, ਹੁੱਕ ਨੀਵੀਂ ਕਰ ਲਓਗੇ ਤਾਂ ਤੁਹਾਨੂੰ ਇੱਥੇ ਦਿਸ ਜੂਗਾ, ਕ੍ਰੋਸ ਦੇ ਅੰਦਰਲੇ ਪਾਸੇ ਪੈ ਜਾਂਦਾ। ਮਗਰੋਂ ਲੁੱਕ ਇਹਨਾਂ ਦੀ ਸੇਮ ਆ, ਕੱਲੀ ਛਤਰੀ ਨਹੀਂ ਮਿਲਣੀ, ਵੇਟ ਵਗੈਰਾ, ਬੰਪਰ ਵਗੈਰਾ ਤੇ ਨਾਲ ਮੂਹਰਲੇ ਵੇਟ ਤੇ ਮਗਰਲੇ ਵੇਟ ਵਗੈਰਾ ਨਾਲ ਸਾਰੇ ਮਿਲਣਗੇ। ਚਲੋ ਆਪਾਂ ਤਾਹਾਂ ਚੜ੍ਹ ਕੇ ਤੁਹਾਨੂੰ ਦਿਖਾਉਂਦੇ ਆ। ਆ ਇਹਨੂੰ ਹਵਾ ਰੋਕਣ ਵਾਸਤੇ ਆ ਇਹਦਾ ਇਹ ਹੈਗਾ ਜੀ ਚੱਕਵੇਂ ਪੈਡਲ ਵਾਲਾ, ਉਹ ਸਿੱਧੇ ਨੀਵੇਂ ਨੀਵੇਂ ਪੈਡਲਾਂ ਵਾਲਾ, ਇਹ ਹੈਗਾ ਚੱਕਵੇਂ ਬ੍ਰੇਕਾਂ ਵਾਲਾ, ਚੱਕਵੇਂ ਕਲੱਚ ਤੇ ਚੱਕਵੇਂ ਪੈਡਲ। ਇਹਨੂੰ ਤਿੰਨ ਗੇਅਰ ਨੇ, ਰਿਵਰਸ ਇੱਥੇ ਆ ਇਹਦਾ, ਉਹਦਾ ਰਿਵਰਸ ਚੇਂਜਰ ਦੇ ਵਿੱਚ ਆ, ਜਿੱਥੋਂ ਇਹਦੇ ਗੇਅਰ ਵੱਡੇ ਛੋਟੇ ਹੁੰਦੇ ਆ। ਇੱਥੋਂ ਇਹ ਇਹ ਯਾਨੀ ਕਿ ਸ਼ਟਲ ਲੀਵਰ ਵਾਲਾ, ਇੱਥੋਂ ਇਹਦਾ ਗੇਅਰ ਅੱਧਾ ਪੌਣਾ ਇੱਕ ਯਾਨੀ ਕਿ ਇਹ ਬਣ ਜਾਂਦਾ। ਇਹ ਇਕੱਲਾ ਲੋ ਤੇ ਹਾਈ ਇੱਧਰਲੇ ਇੱਧਰਲੇ ਪਾਸੇ ਆ, ਬਾਕੀ ਇਹਦਾ ਸਵਾ ਡੇਢ ਪੌਣਾ ਇੱਕ ਇੱਥੋਂ ਇੱਥੋਂ ਆਹ ਥਾਵਾਂ ਤੋਂ ਬਣ ਜਾਂਦਾ ਇਹਦਾ। ਇੱਥੋਂ ਇਹਦਾ ਤੋਰ ਆਪਾਂ ਰੋਟਾਵੇਟਰ ਵਾਲਾ ਕਰ ਸਕਦਾ ਜੇ ਕਰਨਾ, ਰੋਟਾਵੇਟਰ ਸੁਪਰ ਸੀਡਰ ਵਾਲਾ। ਠੀਕ ਆ ਜੀ, ਤਿੰਨ ਗੇਅਰ ਇੱਧਰ ਆ, ਚੌਥਾ ਬੈਕ ਆ ਇਹਨੂੰ ਲੈਫਟ ਕਪੈਸਿਟੀ ਵਾਲਾ ਸਿਸਟਮ। ਠੀਕ ਆ ਜੀ, ਪੱਚੀ ਸੌ ਤੇ ਇੱਕੀ ਸੌ ਪੰਜਾਹ। ਬਾਕੀ ਟਰੈਕਟਰ ਦੇਖਣ ਨੂੰ ਵੀ ਉੱਚਾ ਤੇ ਵੈਸੇ ਵੀ ਉੱਚਾ ਇਹ ਪਚਾਨਵੇਂ ਸੌ ਜਿਹੜਾ ਪਚਾਨਵੇਂ ਤਰੇਹਠ ਆ ਜਿਹੜਾ, ਉਹ ਪੈਂਹਠ ਪੈਂਹਠ ਦੀ ਕੈਟਾਗਰੀ 'ਚ ਆ ਜਾਂਦਾ, ਤਰੇਹਠ ਐਚ ਪੀ 'ਚ ਆ ਜਾਂਦਾ ਉਹ, ਤੇ ਉਹ ਯਾਨੀ ਕਿ ਸੀ ਆਰ ਡੀ 'ਚ ਆ ਜਾਂਦਾ ਵਾ। ਬਾਕੀ ਤਾਂ ਚਲੋ ਵੈਸੇ ਸਾਰੇ ਹੁਣ ਸੀ ਆਰ ਡੀ 'ਚ ਆਈ ਜਾਣੇ ਆ। ਇਹਨਾਂ ਦਾ ਮੀਟਰ ਵਗੈਰਾ ਡਿਜੀਟਲ ਦੇ ਵਿੱਚ ਕਿੰਨੇ ਘੰਟੇ ਚੱਲਿਆ, ਗਰਮ ਵਾਲੀ ਸੂਈ, ਤੇਲ ਵਾਲਾ ਟੱਕ, ਇਹਦੇ ਇੱਥੋਂ ਡਿਜੀਟਲ ਦੇ ਵਿੱਚ ਸ਼ੋਅ ਹੁੰਦੇ ਆ। ਟਰੈਕਟਰ ਬਹੁਤ ਸੋਹਣੇ ਆ, ਘੈਂਟ ਆ ਟਰੈਕਟਰ, ਲੁੱਕ ਇਹਨਾਂ ਦੀ ਆਹ। ਬਾਕੀ ਆਹ ਜਾਲੀਆਂ ਵਗੈਰਾ ਲੱਗੀਆਂ ਹੋਈਆਂ, ਸਪੋਰਟਾਂ ਵਗੈਰਾ ਲੱਗੀਆਂ ਹੋਈਆਂ ਅੰਦਰਲੀ ਸਾਈਡ ਨੂੰ। ਇਹ ਇੱਕ ਤਰ੍ਹਾਂ ਸੋਹਣਾ ਵੀ ਲੱਗਦਾ, ਸੇਫਟੀ ਵੀ ਆ, ਕੋਈ ਅੰਦਰ ਚੀਜ਼ ਨਹੀਂ ਜਾਂਦੀ।
ਇਹਦੀ ਜਾਲੀ ਪਲਾਸਟਿਕ ਟਾਈਪ ਚ ਲਾਈ ਹੋਈ ਆ। ਇਹ ਜਾਣੀ ਕਿ ਥੋੜ੍ਹੀ ਬੰਦ ਜਿਹੀ ਲੱਗਦੀ ਆ, ਆਹ ਜਾਣੀ ਕਿ ਥੋੜ੍ਹੀ ਸਟੀਲ ਜਿਹੇ ਟਾਈਪ 'ਚ, ਲੋਹੇ ਜਿਹੇ ਟਾਈਪ 'ਚ ਲੱਗਦੀ ਆ। ਇਹ ਜਾਣੀ ਕਿ ਖੁੱਲ੍ਹੀ ਓਪਨ 'ਚ ਲੱਗਦੀ, ਇਹ ਵੀ ਘੈਂਟ ਲੱਗਦੀ ਆ। ਜਾਣੀ ਕਿ ਸਾਰਿਆਂ ਦੀ ਆਪੋ ਆਪਣੀ ਦਿੱਖ ਆ ਇਹ। ਅਤੇ ਇਹਨੂੰ ਵੇਟ ਵਗੈਰਾ ਐ ਫਰੰਟ ਸਾਹਮਣੇ ਲੁੱਕ ਤੁਸੀਂ ਦੇਖ ਸਕਦੇ ਆ, ਵੇਟ ਵਗੈਰਾ ਇੱਦਾਂ ਲੱਗ ਜਾਣੇ ਇਹਨੂੰ ਇਹਨੂੰ ਵੀ, ਚਾਹੇ ਦੋ ਸੌ ਇਕਤਾਲੀ ਨੂੰ ਵੀ। ਤੁਹਾਨੂੰ ਇੱਕ ਦੋ ਸੌ ਇਕਤਾਲੀ ਵੀ ਦਿਖਾ ਦਿੰਦੇ ਆ ਅੰਦਰ, ਦੋ ਸੌ ਇਕਤਾਲੀ ਗੋਲ ਸ਼ੋਅ ਵਾਲਾ ਅਤੇ ਸਿੱਧੀ ਸ਼ੋਅ ਵਾਲੇ ਟਰੈਕਟਰ ਵੀ ਹੈਗੇ ਆ। ਨਾਲੇ ਆਹ ਗੋਲ ਸ਼ੋਅ ਵਾਲਾ ਦੋ ਸੌ ਇਕਤਾਲੀ, ਇਹ ਕੈਂਚੀ ਹਿੱਸੇ ਵਾਲਾ, ਪਾਵਰ ਸਟੀਅਰਿੰਗ ਨਹੀਂ ਹੈਗਾ ਇਹ। ਵੇਟ ਵਗੈਰਾ ਇਹਨੂੰ ਵੀ ਨਾਲ ਲੱਗੇ ਹੋਣ, ਮਿਲਣਗੇ ਮਿਲਣਗੇ। ਇਹ ਬਿਆਲੀ ਦੀ ਕੈਟਾਗਰੀ 'ਚ ਆ ਜਾਂਦੇ ਆ, ਭਾਵੇਂ ਪਾਵਰ ਸਟੀਅਰਿੰਗ ਲੈ ਲਓ ਚਾਹੇ ਦੂਜਾ ਲੈ ਲਓ, ਉਹ ਤੋਂ ਤੁਹਾਡੀ ਇੱਛਾ ਵਾ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ। ਬਾਕੀ ਟਰੈਕਟਰ ਟਰੈਕਟਰ ਨੇ ਜਾਣੀ ਕਿ ਤਹਿ ਤੋੜਤੇ ਐਤਕੀ ਦੋ ਸੌ ਚੁਰੰਜਾ ਟਰੈਕਟਰ ਨੇ, ਹੱਦੋਂ ਵੱਧ ਟਰੈਕਟਰ ਦੋ ਸੌ ਚੁਰੰਜਾ ਟਰੈਕਟਰ ਵਿਕਿਆ ਜਿੰਨਾ ਵੀ ਕਹਿ ਲਓ। ਟਰੈਕਟਰ ਵੱਡਿਆਂ 'ਚੋਂ ਵੱਡਾ, ਛੋਟਿਆਂ 'ਚੋਂ ਛੋਟਾ। ਛੋਟੇ ਦਾ ਮਤਲਬ ਇਹ ਆ ਵੀ ਚੌਦਾਂ ਟਾਇਰਾਂ 'ਚ ਆ ਜਾਂਦਾ, ਵੀ ਆਲੂ ਉਲੂ ਬੀਜਣ ਨੂੰ, ਪੱਟਣ ਨੂੰ, ਇਹ ਸਾਰੇ ਕੰਮ ਹੀ ਦੇ ਜਾਂਦਾ। ਬਾਕੀ ਟਰਾਲੀ ਟਰੂਲੀ ਤੇ ਹਲਾਂ ਦੇ ਉੱਤੇ, ਸੁਪਰ ਸੀਡਰ ਦੇ ਉੱਤੇ ਇਹ ਪੂਰਾ ਵਧੀਆ ਚੱਲਦਾ ਵਾ। ਜਿਹੜੇ ਵੀਰ ਭਰਾ ਲੈ ਕੇ ਗਏ ਆ ਉਹਨਾਂ ਨੂੰ ਵੀ ਪਤਾ, ਅਤੇ ਜਾਂ ਜਿਹੜੇ ਵੀਰ ਭਰਾਵਾਂ ਨੇ ਆਪਦੇ ਆਸ-ਪਾਸ ਗੁਆਂ ਗੁਆਂਢ ਦਾ ਟਰੈਕਟਰ ਖੇਤਾਂ ਦੇ ਵਿੱਚ ਚੱਲਦੇ ਦੇਖੇ ਆ, ਉਹਨਾਂ ਨੂੰ ਵੀ ਪਤਾ ਇਹ ਚੀਜ਼ ਦਾ। ਫਿਊਲ ਟੈਂਕ ਇਹਨਾਂ ਦੋਨਾਂ ਦੇ ਸੱਠ ਲੀਟਰ ਦੇ ਆਸ-ਪਾਸ ਆ ਜਾਂਦਾ ਵਾ। ਗੂਗਲ ਦੇ ਆਧਾਰ ਦੇ ਉੱਤੇ ਪਚਾਨਵੇਂ ਸੌ ਦੀ ਸੱਠ ਲੀਟਰ ਦੀ ਆ, ਦੋ ਸੌ ਚੁਰੰਜਾ ਦੀ ਹੈਗੀ ਆ ਗੂਗਲ ਦੇ ਆਧਾਰ ਦੇ ਉੱਤੇ ਅਠਵੰਜਾ ਲੀਟਰ ਦੀ, ਦੋ ਹਜ਼ਾਰ ਪੱਚੀ ਦੇ। ਜ਼ਰੂਰ ਵਿਜ਼ਿਟ ਕਰੋ ਮੈਸੀ ਫਰਗੂਸਨ ਵਾਲਿਆਂ ਦੇ ਜਗਰਾਉਂ ਸ਼ਹਿਰ ਦੇ ਵਿੱਚ, ਬਿਲਕੁਲ ਜਾਇਜ਼ ਰੇਟ ਵਿੱਚ ਤੁਹਾਨੂੰ ਟਰੈਕਟਰ ਮਿਲ ਜਾਣਗੇ ਅਤੇ ਬਿਲਕੁਲ ਬ੍ਰੈਂਡ ਨਿਊ ਨਵੇਂ ਦੋ ਹਜ਼ਾਰ ਪੱਚੀ ਦੇ ਮਾਰਕੇ ਵਾਲੇ, ਜਿਹੜੇ ਹੁਣ ਨਵੇਂ ਮਾਡਲ ਦੇ ਵਿੱਚ ਆ ਰਹੇ ਆ, ਜਿਹੜੇ ਇਸ ਟਾਈਮ ਆ ਰਹੇ ਆ, ਜਿਹੜੇ ਜਿਹੜੇ ਟਾਈਮ ਆਪਾਂ ਵੀਡੀਓ ਬਣਾ ਰਹੇ ਆ ਗਿਆਰ੍ਹਵੇਂ ਗਿਆਰ੍ਹਵੇਂ ਮਹੀਨੇ ਦੇ ਵਿੱਚ, ਕਿਉਂਕਿ ਪਹਿਲਾਂ ਵਾਲਾ ਸਟਾਕ ਸਾਰਾ ਏ ਟੂ ਜ਼ੈਡ ਸਾਰਾ ਹੀ ਨਿਕਲ ਚੁੱਕਿਆ। ਇਹ ਨਵੇਂ ਟਰੈਕਟਰ ਆ ਚੁੱਕੇ ਆ, ਆਇਆਂ ਨੂੰ ਸਿਰਫ ਇੱਕ ਜਾਂ ਦੋ ਦਿਨ ਹੀ ਹੋਇਆ ਇਹਨਾਂ ਟਰੈਕਟਰਾਂ ਨੂੰ ਆਇਆਂ ਨੂੰ। ਲਾਭ ਉਠਾਓ ਜਲਦੀ ਤੋਂ ਜਲਦੀ, ਕਿਸੇ ਵੀ ਟਾਈਮ ਟਰੈਕਟਰ ਇਹ ਮਹਿੰਗੇ ਹੋ ਸਕਦੇ। ਹੁਣ ਥੋੜ੍ਹੇ ਜਿਹੇ ਜੀ ਐਸ ਟੀ ਕਰਕੇ ਰੇਟ ਘਟੇ ਹੋਏ ਆ, ਕੱਲ੍ਹ ਨੂੰ ਇਹਦਾ ਰੇਟ ਪਤਾ ਨਹੀਂ ਕੀ ਹੋਣਾ, ਪਰ ਜਲਦੋਂ ਫਾਇਦਾ ਜ਼ਰੂਰ ਉਠਾ ਲਓ। ਰੇਟ ਹੁਣ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਟਰੈਕਟਰ ਇਹ ਚੱਲ ਰਹੇ ਨੇ। ਜੀ ਐਸ ਟੀ ਕਿਸੇ ਟਾਈਮ ਵੀ ਜਾਣੀ ਕਿ ਜੀ ਐਸ ਟੀ ਦਾ ਚਲੋ ਪਤਾ ਨਹੀਂ ਗਾ, ਵੈਸੇ ਕੰਪਨੀਆਂ ਦੀ ਉਹ ਸਾਰੀਆਂ ਕੰਪਨੀਆਂ ਦੀਆਂ ਇਹ ਰੂਲ ਹੋ ਰਿਹਾ ਵੀ ਹੁਣ ਸੀ ਆਰ ਡੀ ਟਰੈਕਟਰ ਆ ਰਹੇ ਆ, ਕਿਸੇ ਵੀ ਟਾਈਮ ਉਹ ਟਰੈਕਟਰ ਸੀ ਆਰ ਡੀ ਆ ਸਕਦੇ ਆ। ਰੇਟ ਉਹਨਾਂ ਕਰਕੇ ਇਹਨਾਂ ਦੇ ਰੇਟ ਵੈਸੇ ਹੀ ਵੱਧ ਜਾਣੇ ਆ ਜੀ। ਹੁਣ ਡੀ ਆਈ ਟਰੈਕਟਰ ਮਿਲ ਰਹੇ ਆ, ਜਲਦੀ ਜਲਦੀ ਲਾਭ ਉਠਾ ਲਓ। ਸੀ ਆਰ ਡੀ ਟਰੈਕਟਰ ਤਕਰੀਬਨ ਤੀਹ ਐਚ ਪੀ ਤੋਂ ਸਟਾਰਟ ਹੋ ਹੀ ਜਾਣੇ ਆ। ਸਾਰੇ ਇਹ ਗੱਲ ਕਹਿ ਰਹੇ ਆ ਵੀ ਤੀਹ ਐਚ ਪੀ ਦੇ ਵਿੱਚ ਵਿੱਚ ਟਰੈਕਟਰ ਤੀਹ ਐਚ ਪੀ ਦਾ, ਤੀਹ ਤੀਹ ਦਾ, ਪੈਂਤੀ ਦਾ, ਚਾਲੀ ਦਾ, ਪੰਜਾਹ ਵਾਲਾ ਸਾਰੇ ਟਰੈਕਟਰ ਸੀ ਆਰ ਡੀ ਹੋ ਜਾਣੇ ਆ, ਜਿਹੜੇ ਅੱਜ ਕੱਲ੍ਹ ਆਪਾਂ ਨੂੰ ਪੰਜਾਹ ਐਚ ਪੀ ਤੱਕ ਡੀ ਆਈ ਦੇ ਵਿੱਚ ਮਿਲਦੇ ਆ। ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਖਾਲਸਾ ਜੀ ਦਾ ਟਰੈਕਟਰ ਆ, ਜਿਹੜੇ ਮੇਨ ਇੱਥੋਂ ਦੇ ਹੋਲਡਰ ਨੇ ਜਿਹੜੇ ਮੇਨ। ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ, ਉਨਾਨਵੇਂ ਛੇ ਤਰਾਸੀ ਜ਼ੀਰੋ ਪਚਵੰਜਾ ਪਝੱਤਰ, ਉਨਾਨਵੇਂ ਛੇ ਤਰਾਸੀ ਜ਼ੀਰੋ ਪਚਵੰਜਾ ਪਝੱਤਰ। ਇਹ ਵੀਰ ਆਪਣਾ ਗੁਰਜੀਤ ਸੇਲਸਮੈਨ ਮੇਨ, ਇਹ ਉਹਨਾਂ ਦਾ ਨੰਬਰ ਆ, ਕਰੋ ਕੰਟੈਕਟ। ਟਰੈਕਟਰ ਬਹੁਤ ਸੋਹਣੇ ਆ, ਬੜੇ ਘੈਂਟ ਆ ਲੁੱਕ।